ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ ਪਿਆਰੀ ਜੀ ਸਮਰ ਦੀ ਬਹੁਤ ਸੋਹਣੀ ਕਲੈਕਸ਼ਨ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਜਿਹੜੀਆਂ ਭੈਣਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਰੱਖੋ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸੋਹਣਾ ਜਿਹਾ ਕਮੈਂਟ ਜਰੂਰ ਕਰ ਦਿਆ ਕਰੋ ਤੇ ਸ਼ੇਅਰ ਕਰਕੇ ਵੱਧ ਤੋਂ ਵੱਧ ਹੋਰ ਭੈਣਾਂ ਨੂੰ ਆਪਣੇ ਨਾਲ ਜੋੜੋ ਜੀ। ਤੇ ਲੋ ਜੀ, ਦਿਖਾਉਣੀ ਆ ਤੁਹਾਨੂੰ ਅੱਜ ਦੀ ਕਲੈਕਸ਼ਨ। ਬਾਕੀ ਆਪਣਾ ਸ਼ਾਪ ਦਾ ਟਾਈਮਿੰਗ ਹੈਗਾ ਜੀ ਦਸ ਤੋਂ ਪੰਜ, ਦਸ ਤੋਂ ਪੰਜ ਜਦੋਂ ਮਰਜ਼ੀ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਬਸ ਆਉਣ ਤੋਂ ਪਹਿਲਾਂ ਇੱਕ ਕਾਲ ਕਰਕੇ ਜਰੂਰ ਆਇਓ ਤਾਂ ਕਿ ਤੁਹਾਨੂੰ ਅਟੈਂਡ ਕਰ ਸਕੀਏ। ਇਹ ਨਾ ਹੋਵੇ ਕਿ ਸ਼ਾਪ ਕਲੋਜ਼ ਹੋਵੇ ਤੇ ਤੁਹਾਡਾ ਇੰਨੀ ਦੂਰ ਗੇੜਾ ਲੱਗੇ, ਇਸ ਲਈ ਪਲੀਜ਼ ਜਰੂਰ ਆਪਣਾ ਹਨਾ ਦੱਸ ਕੇ ਜਰੂਰ ਇੱਥੇ ਤੱਕ ਪਹੁੰਚਿਆ ਕਰੋ। ਤੇ ਬਾਕੀ ਟਾਈਮਿੰਗ ਮੈਂ ਤੁਹਾਨੂੰ ਦੱਸ ਹੀ ਦਿੱਤੀ ਆ। ਪੇਮੈਂਟ ਦਾ ਮੈਥਡ ਆਪਣਾ ਆਨਲਾਈਨ ਹੀ ਆ ਜੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਤੇ ਲੋ ਜੀ, ਤੁਹਾਨੂੰ ਦਿਖਾਉਣੀ ਆ ਅੱਜ ਦੀ ਸਮਰ ਦੀ ਸੋਹਣੀ ਸੋਹਣੀ ਜੀ ਕਲੈਕਸ਼ਨ। ਪਹਿਲਾਂ ਜਿਹੜੇ ਮੈਂ ਤੁਹਾਨੂੰ ਸੂਟ ਦਿਖਾਉਂਗੀ ਨਾ, ਇਹ ਬਾਟਮ ਵਰਕ ਦੇ ਉੱਪਰ ਆਏ ਨੇ। ਬਹੁਤ ਸੋਹਣੀ ਕਲੈਕਸ਼ਨ ਆਈ ਆ, ਬਾਟਮ ਦਾ ਵਰਕ ਆ। ਪਹਿਲਾਂ ਵੀ ਆਪਾਂ ਇਹਨਾਂ ਦੀ ਇੱਕ ਵਾਰ ਅਪਲੋਡ ਕੀਤੀ ਸੀਗੀ ਵੀਡੀਓ ਤੇ ਦੁਬਾਰਾ ਇਹ ਰੀਸਟਾਕ ਹੋਏ ਨੇ, ਸੈੱਟ ਵਾਈਜ਼ ਦੀ ਫੇਰ ਆਪਣੇ ਕੋਲ ਆਏ ਨੇ। ਸੋ ਇਹਨਾਂ ਵਿੱਚੋਂ ਜਿਹੜੇ ਵੀ ਸੂਟ ਤੁਹਾਨੂੰ ਪਸੰਦ ਆਉਣਗੇ, ਫਟਾਫਟ ਲੈ ਲਿਓ ਸਕਰੀਨਸ਼ਾਟ। ਬਹੁਤ ਸੋਹਣੀ ਪ੍ਰੀਮੀਅਮ lawn cotton ਆ ਇਹ, ਵਧੀਆ ਵਾਲੀ ਜਿਹੜੀ ਹੁੰਦੀ ਆ। ਤੇ ਬਾਕੀ ਬ੍ਰਾਂਡ ਦੀ ਕਲੈਕਸ਼ਨ ਆ। ਤੁਹਾਨੂੰ ਪਤਾ ਹੀ ਹੈ ਕਿ ਆਪਾਂ ਨਾ ਤਾਂ ਮਾੜਾ ਕੱਪੜਾ ਸੇਲ ਕਰਦੇ ਆ, ਨਾ ਹੀ ਦਿੰਨੇ ਆ। ਤੇ ਜਿਹੜੇ ਵੀ ਹਨਾ ਸਸਤੀਆਂ ਰੇਂਜਾਂ ਜਿਹੜੀਆਂ ਭੈਣਾਂ ਭਾਲਦੀਆਂ ਨੇ, ਕਿਹੜਾ ਫੈਬਰਿਕ ਹੁੰਦਾ, ਕਿਹੜੇ ਤੇ ਉਹ ਆਇਆ, ਉਹ ਵੀ ਆਪਾਂ ਤੁਹਾਨੂੰ ਨਾਲ ਦੱਸ ਕੇ ਦਿੰਨੇ ਆ। ਜਾਣੀ ਕਿ ਇੱਕ ਅੱਧੀ ਵੀਡੀਓ ਉਹਨਾਂ ਭੈਣਾਂ ਲਈ ਜ਼ਰੂਰ ਲੈ ਕੇ ਆਉਣੀ ਪੈਂਦੀ ਆ ਜਿਹੜੀ ਜਿਵੇਂ ਸੱਤ ਅੱਠ ਸੌ ਦੀ ਕੱਲ ਵੀਡੀਓ ਪਈ ਸੀ, ਉਹ ਜਾਣੀ ਕਿ ਜਿਵੇਂ ਬਰੋਸ਼ਾ ਟਾਈਪ ਕੱਪੜਾ ਸੀਗਾ। ਮੈਂ ਦੱਸ ਕੇ ਹੀ ਵੀਡੀਓ ਦੇ ਵਿੱਚ ਸਾਰਾ ਆਪਾਂ ਐਕਸਪਲੇਨ ਕਰਕੇ ਤੁਹਾਡੇ ਤੱਕ ਪਹੁੰਚਦਾ ਕਿਆ ਕਰ ਰਹੇ ਹਾਂ। ਤੇ ਆਰਡਰ ਵੀ ਬਹੁਤ ਸੋਹਣੇ ਆਏ ਨੇ, ਕਿਉਂਕਿ ਉਹ ਹਰੇਕ ਭੈਣ ਦੀ ਬਜਟ ਫਰੈਂਡਲੀ ਤਾਂ ਹੋ ਜਾਂਦਾ, ਪਰ ਉਹ ਪਿਓਰ ਕਾਟਨ ਨਹੀਂ ਹੁੰਦਾ ਜੀ ਸਟੱਫ, ਠੀਕ ਆ ਨਾ। ਤੇ ਜਿਹੜਾ ਇਹ ਵਾਲਾ ਹੁਣ ਫੈਬਰਿਕ ਤੁਹਾਨੂੰ ਦੇ ਰਹੇ ਆ, ਇਹ ਪੂਰਾ ਯਾਨੀ ਕਿ ਪਿਓਰ ਕਾਟਨ ਰਹੂਗੀ, ਇੱਕ ਵੀ ਧਾਗਾ ਇਹ 'ਚ ਸਿੰਥੈਟਿਕ ਨਹੀਂ ਰਹੂਗਾ। ਬਾਕੀ ਇਹ lawn cotton ਆ ਜਿਹੜੀ ਸਭ ਤੋਂ ਸਕੂਨਦਾਰ ਹੈ ਨਾ, ਹਰ ਬ੍ਰਾਂਡ ਬਣਾ ਰਿਹਾ, ਤਮੰਨਾ ਬ੍ਰਾਂਡ ਦੇ ਉੱਪਰ ਆ। ਬਹੁਤ ਸੋਹਣਾ ਫਰੈਗਨੈਂਸ ਵਾਲਾ ਕੱਪੜਾ ਵਾ, ਬਹੁਤ ਹੀ ਵਧੀਆ, ਬਹੁਤ ਹੀ ਸੋਹਣਾ। ਪ੍ਰਿੰਟਿੰਗ ਤੁਸੀਂ ਚੈੱਕ ਕਰ ਲਓ, ਕਿੰਨਾ ਸੋਹਣਾ ਪ੍ਰਿੰਟ ਆ ਸ਼ਰਟ ਦਾ। ਸ਼ਰਟ ਇਸੇ ਤਰ੍ਹਾਂ ਰਹੂਗੀ ਤੁਹਾਡੀ ਪ੍ਰਿੰਟਡ ਤੇ ਨਾਲ ਇਹਦੇ ਬਾਟਮ ਦੇ ਉੱਤੇ ਵਰਕ ਰਹੂਗਾ। ਆ ਲਓ, ਬਾਟਮ ਦੇ ਪੌਂਚਿਆਂ ਦੇ ਉੱਪਰ ਇਸ ਤਰ੍ਹਾਂ ਵਰਕ ਆਊਗਾ, ਠੀਕ ਹੈ ਜੀ। ਇਹ ਹੈਗੇ ਵਰਕ, ਬਾਟਮ ਵਰਕ ਵਾਲੇ ਸੂਟ। ਇਹਨਾਂ ਵਿੱਚੋਂ ਜਿਹੜਾ ਸੂਟ ਤੁਹਾਨੂੰ ਆਊਗਾ, ਬਿਲਕੁਲ ਹੀ ਜਿਹੜਾ ਬੇਸ ਆ ਇਹ ਲਾਈਟ ਫਰੋਜ਼ੀ ਆ, ਲਾਈਟ ਫਰੋਜ਼ੀ ਹੀ ਬਾਟਮ ਆ, ਲਾਈਟ ਫਰੋਜ਼ੀ ਹੀ ਸ਼ਰਟ ਆ। ਤੇ ਸ਼ਰਟ ਦੀ ਡਿਜ਼ਾਈਨਿੰਗ ਚੈੱਕ ਕਰ ਲਓ, ਬਹੁਤ ਸੋਹਣੀ ਆ। ਤੇ ਫੈਬਰਿਕ ਬੇਫਿਕਰ ਹੋ ਕੇ ਲੈ ਲਓ, ਕੁਝ ਵੀ ਸੋਚਣ ਦੀ ਲੋੜ ਨਹੀਂ ਵੀ ਸਿੰਥੈਟਿਕ ਹੋਊਗਾ, ਪਤਾ ਨਹੀਂ ਕਿੱਦਾਂ ਦਾ ਨਿਕਲੂਗਾ। ਬਸ ਇੰਨਾ ਕੁ ਜਦੋਂ ਵੀ ਕਾਟਨ ਨੂੰ ਵਾਸ਼ ਕਰਦੇ ਹੋ, ਇੱਕ ਵਾਰੀ ਪਾਣੀ 'ਚ ਡਿਪ ਜ਼ਰੂਰ ਹਨਾ ਕਰ ਲਿਆ ਕਰੋ। ਜਦੋਂ ਵੀ ਤੁਸੀਂ ਇਹਨੂੰ ਸਟਿਚਿੰਗ ਦੇ ਲਈ ਦੇਣਾ ਹੁੰਦਾ ਵਾ, ਸਟਿਚਿੰਗ ਤੋਂ ਪਹਿਲਾਂ ਤੁਸੀਂ ਇਹਨੂੰ ਡਿਪ ਕਰ ਲਿਆ ਕਰੋ। ਉਸ ਤੋਂ ਬਾਅਦ ਤਾਂ ਚਲੋ ਆਪਾਂ ਸੂਟ ਵਾਸ਼ ਕਰਦੇ ਰਹਿੰਦੇ ਆ, ਫਿਰ ਜੇ ਇਹਦੇ ਵਿੱਚ ਮਾੜੀ ਮੋਟੀ ਸ਼ਰਿੰਕਿੰਗ ਹੁੰਦੀ ਆ ਨਾ, ਤਾਂ ਉਹ ਪਹਿਲਾਂ ਹੀ ਹੋ ਜਾਂਦੀ ਆ।
ਨਾਲ ਇਹਨਾਂ ਦੇ ਹੈਗੇ ਬਹੁਤ ਸੋਹਣੇ, ਬਹੁਤ ਹੀ ਪਿਆਰੇ ਵਿਸਕੋਸ ਮਸਲੀਨ ਦੇ ਦੁਪੱਟੇ। ਬਹੁਤ ਸੋਹਣੀ ਕਲੈਕਸ਼ਨ ਆਈ ਆ ਇਹ। ਜਿਹੜੀਆਂ ਵੀ ਭੈਣਾਂ ਨੂੰ ਚਾਹੀਦੀ ਆ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲਿਓ, ਤਾਂ ਕਿ ਤੁਹਾਡੀ ਪਸੰਦ ਦਾ ਸੂਟ ਤੁਹਾਡੇ ਘਰ ਤੱਕ ਪਹੁੰਚ ਸਕੇ ਤੇ ਤੁਹਾਡਾ ਕਲਰ ਚੋਇਸ ਨਾ ਹੋ ਸਕੇ, ਕਿਉਂਕਿ ਜ਼ਿਆਦਾ ਇਹੀ ਹੁੰਦਾ ਕਿ ਪਹਿਲਾਂ ਹੀ ਸਾਰੇ ਕਲਰ ਛਾਂਟੇ ਜਾਂਦੇ ਆ। ਨੰਬਰ ਰਹੂਗਾ ਜੀ ਇੱਕ। ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਜਿਹਾ ਸੂਟ ਆ। ਆ ਲਓ ਜੀ, ਸੇਮ ਡਿਜ਼ਾਈਨ ਦੇ ਵਿੱਚ white colour, white cream base ਆ ਇਹ ਇਹਦਾ। ਜਿਵੇਂ ਇਹਦਾ ਲਾਈਟ ਫਰੋਜ਼ੀ ਮੈਂ ਸਕਾਈ ਬਲੂ ਬੇਸ ਦੱਸਿਆ, ਇਹਦਾ ਪੂਰਾ ਵਾਈਟ ਬੇਸ ਆ ਗਿਆ। ਆ ਲਓ ਜੀ, ਸੇਮ ਪ੍ਰਿੰਟਿੰਗ ਰਹੂਗੀ ਸ਼ਰਟ ਦੀ, ਸੇਮ ਬਾਟਮ ਦੇ ਉੱਤੇ ਤੁਹਾਨੂੰ ਵਰਕ ਮਿਲੂਗਾ। ਆ ਲਓ, ਇਹ ਹੈ ਇਹਦੀ ਬਾਟਮ ਅਸਲੀ। ਸੇਮ ਜਿਵੇਂ ਪ੍ਰਿੰਟਿੰਗ ਆ ਹਨਾ ਸ਼ਰਟ ਆ, ਸੇਮ ਹੀ ਪ੍ਰਿੰਟਿੰਗ ਆ ਇਹਨਾਂ ਦੀਆਂ ਬਾਟਮਸ ਦੇ ਉੱਤੇ ਆਉਣਗੀਆਂ। ਸੇਮ ਡਿਜੀਟਲ ਜੀ ਪ੍ਰਿੰਟਿੰਗ ਬਾਟਮ ਦੇ ਉੱਤੇ ਪ੍ਰਿੰਟ ਮਿਲੂਗਾ ਤੁਹਾਨੂੰ, ਸੈਲਫ ਪ੍ਰਿੰਟ ਜਿਹਾ, ਜਿਹੜੀਆਂ ਅੱਜ ਕੱਲ ਪੂਰੀਆਂ ਟ੍ਰੈਂਡਿੰਗ ਦੇ ਵਿੱਚ ਚੱਲ ਰਹੀਆਂ ਨੇ। ਤੇ ਬਾਟਮ ਦੇ ਉੱਤੇ ਬਹੁਤ ਸੋਹਣਾ ਜਿਹਾ ਥ੍ਰੈਡ ਵਰਕ ਹੋਇਆ ਸਾਰਾ ਸਿੰਗਲ ਟਾਂਕੇ ਦਾ, ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ। ਬਾਹਲਾ ਉਗੜਵਾਂ ਜਿਹਾ ਨਹੀਂ ਹੈਗਾ, ਮਤਲਬ ਕਿ ਵੀ ਮੋਟਾ ਮੋਟਾ ਜਿਹਾ, ਬਹੁਤ ਹੀ ਬਰੀਕੀ ਦੇ ਨਾਲ ਬਹੁਤ ਸੋਹਣਾ ਕੰਮ ਕੀਤਾ ਗਿਆ ਵਾ। ਆ ਲਓ, ਇਹ ਹੈਗੀ ਜੀ ਇਹਦੀ ਸ਼ਰਟ, ਨਾਲ ਇਹਦੇ ਵੀ ਸੇਮ ਆਊਗਾ ਦੁਪੱਟਾ। ਆ ਲਓ, ਵਿਸਕੋਸ ਮਸਲੀਨ ਦੇ ਰਹਿਣਗੇ ਦੁਪੱਟੇ। ਪ੍ਰਾਈਸ ਵੀ ਬਹੁਤ ਰੀਜ਼ਨੇਬਲ ਆ ਸੂਟਾਂ ਦਾ। ਬਸ ਤੁਸੀਂ ਆਪਣੇ ਫਟਾਫਟ ਲੈਣੇ ਆ ਸਕਰੀਨਸ਼ਾਟ ਤੇ ਕਰ ਦੇਣੇ ਆਰਡਰ, ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਸੂਟ ਆਊਗਾ ਪਸੰਦ। ਨੰਬਰ ਰਹੂਗਾ ਜੀ ਦੋ, ਸੂਟ ਦਾ ਨੰਬਰ ਰਹੂਗਾ ਜੀ ਦੋ। ਲਓ, ਨੈਕਸਟ ਵਾਲਾ ਪ੍ਰਿੰਟ ਦੇਖ ਲਓ, ਇਹ ਵੀ ਬਹੁਤ ਪਿਆਰਾ। ਇਹ ਲੈਮਨ ਸ਼ੇਡ ਆ, ਲਾਈਟ ਜਾਂ ਮਿੱਠਾ ਜਿਹਾ ਬੇਸ ਇਹਦਾ ਲੈਮਨ। ਜਿਹੜੀ ਪ੍ਰਿੰਟਿੰਗ ਉੱਤੇ ਹੋਈ ਆ, ਹਰ ਫਲਾਵਰ, ਹਰ ਕਲਰ ਸੇਮ ਆ, ਤਿੰਨੇ ਸੂਟਾਂ ਦੇ ਉੱਤੇ ਸੇਮ ਆ। ਜਸਟ ਇਹਨਾਂ ਦੇ ਜਿਹੜੇ ਬੇਸ ਆ ਨਾ, ਮੇਨ ਬੇਸ ਜਿਹੜਾ ਸੂਟ ਦਾ, ਬਸ ਉਹ ਥੋੜਾ ਥੋੜਾ ਚੇਂਜ ਹੋ ਰਿਹਾ, ਬਾਕੀ ਸਾਰਾ ਸੇਮ ਆ ਜੀ। ਆ ਲਓ, ਤੇ ਕੱਪੜਾ ਬਹੁਤ ਜ਼ਿਆਦਾ ਫਾਈਨ, ਸਾਰਿਆਂ ਤੋਂ ਵਧੀਆ ਕੱਪੜਾ ਵਾ, ਸਕੂਨਦਾਰ ਫੈਬਰਿਕ ਆ। ਸੇਮ ਆਊਗਾ, ਦੇਖੋ ਇਦਾਂ ਦੀਆਂ ਵੀ ਬਾਟਮਸ ਦੇ ਉੱਤੇ ਵਰਕ ਆਊਗਾ। ਆ ਲਓ, ਠੀਕ ਹੈ ਜੀ। ਤੇ ਸ਼ਰਟ ਦੀ ਪ੍ਰਿੰਟਿੰਗ ਸੇਮ ਰਹੂਗੀ। ਲਾਈਟ ਜਿਹਾ ਲੈਮਨ ਸ਼ੇਡ ਆ, ਬਹੁਤ ਹੀ ਪਿਆਰੇ ਜਿਹੇ ਕਲਰ ਨੇ, ਡਿਜ਼ਾਈਨਿੰਗ ਬਹੁਤ ਸੋਹਣੀ ਹੋਈ ਹੋਈ ਆ। ਨਾਲ ਸੇਮ ਲੈਮਨ ਕਲਰ ਦਾ ਹੀ ਆਊਗਾ ਦੁਪੱਟਾ ਵਿਸਕੋਸ ਮਸਲੀਨ ਦਾ। ਦੁਪੱਟੇ ਪੂਰੇ ਖੁੱਲੇ ਡੁੱਲੇ ਢਾਈ ਢਾਈ ਮੀਟਰ ਤੇ ਸਿਰ ਤੇ ਰੁਕਣ ਵਾਲੇ, ਪੂਰੀ ਬੈਸਟ ਕੁਆਲਿਟੀ ਦੇ ਪਿਓਰ ਦਾ ਦੁਪੱਟਾ, ਪਿਓਰ ਮਸਲੀਨ ਦਾ, ਸੈਮੀ ਦਾ ਨਹੀਂ ਹੈਗਾ। ਤੇ ਪੂਰੀ ਵਧੀਆ ਯਾਨੀ ਕਿ ਬਟਰ ਵਰਗੀ ਕੁਆਲਿਟੀ ਆ ਸੂਟਾਂ ਦੀ ਵੀ ਤੇ ਦੁਪੱਟਿਆਂ ਦੀ ਵੀ। ਨੰਬਰ ਰਹੂਗਾ ਜੀ ਇਹ ਸੂਟ ਦਾ ਤਿੰਨ, ਤਿੰਨ ਨੰਬਰ ਸੂਟ ਰਹੂਗਾ।
ਆ ਲਓ ਜੀ, ਨੈਕਸਟ ਦੇਖ ਲਓ, ਇਹ ਵੀ ਬਹੁਤ ਸੋਹਣੀ ਡਿਜ਼ਾਈਨਿੰਗ ਆ, ਸੁਪਰ ਡਿਜ਼ਾਈਨਿੰਗ ਆ ਤੇ ਇਹਦੇ ਤੇ ਵੀ ਸੇਮ ਤੁਹਾਨੂੰ ਵਰਕ ਮਿਲੂਗਾ। ਦੇਖੋ, ਬਾਟਮ ਦੇ ਉੱਤੇ ਇਹਦੀ ਮਹਿੰਦੀਆ ਹੀ ਕੰਟਰਾਸਟ ਬਾਟਮ ਰਹੂਗੀ, ਜਿਵੇਂ ਇਹਦੇ ਵਿੱਚ ਮਹਿੰਦੀਆ ਫਲਾਵਰਸ ਨੇ, ਕੰਟਰਾਸਟ ਬਾਟਮ ਆਉਣਗੀਆਂ। ਬਹੁਤ ਸੋਹਣਾ ਕਲਰ ਚਾਰਟ ਮੈਚਿੰਗ ਹੋਇਆ ਹੋਇਆ ਹਨਾ, ਲਾਈਟ ਜੀਆਂ ਸ਼ਰਟਸ ਨਾਲ ਡਾਰਕ ਜੀ ਬਾਟਮ ਲੱਗ ਕੇ ਤੇ ਨਾਲ ਬਹੁਤ ਸੋਹਣਾ ਥ੍ਰੈਡ ਵਰਕ ਦਾ ਕੰਮ ਹੋਇਆ ਹੋਇਆ। ਥ੍ਰੈਡ ਵਰਕ ਦਾ ਕੰਮ ਜ਼ਿਆਦਾ ਤੁਹਾਨੂੰ ਮੈਂ ਦੱਸ ਰਹੀ ਹਾਂ ਕਿ ਉੱਗੜਵਾਂ ਜਿਹਾ ਨਹੀਂ ਹੈਗਾ ਵੀ ਭੜਕੀਲਾ ਜਿਹਾ ਹੋਵੇ। ਬਹੁਤ ਸੋਹਣਾ ਸਿੰਗਲ ਟਾਂਕੇ ਨਾਲ ਨਾ ਇੱਕ ਜਾਂ ਦੋ ਥ੍ਰੈਡ ਕਲਰ ਚਲਾ ਕੇ ਹੀ ਬਹੁਤ ਸੋਹਣਾ, ਜਿਵੇਂ ਅੱਜ ਕੱਲ ਜ਼ਿਆਦਾਤਰ ਚੱਲ ਰਿਹਾ ਨਾ, ਨਾਲ ਸੇਮ ਕਲਰ ਦਾ ਥ੍ਰੈਡ ਚੱਲ ਕੇ ਹੀ ਵਰਕ ਹੋ ਰਿਹਾ, ਉਸ ਤਰ੍ਹਾਂ ਦਾ ਵਰਕ ਹੋਇਆ ਹੋਇਆ। ਆ ਲਓ, ਇਸ ਤਰ੍ਹਾਂ ਹੈਗਾ ਸਾਰਾ ਸ਼ਰਟ ਦਾ ਪ੍ਰਿੰਟ, ਨਾਲ ਆਊਗਾ ਸੇਮ ਵਿਸਕੋਸ ਮਸਲੀਨ ਦਾ ਦੁਪੱਟਾ। ਦੇਖੋ, ਬਹੁਤ ਪਿਆਰੀ ਜੀ, ਬਹੁਤ ਹੀ ਸੋਹਣੀ ਜੀ ਕਲੈਕਸ਼ਨ ਆ। ਬਸ ਤੁਸੀਂ ਆਪਣਾ ਫਟਾਫਟ ਲਈ ਚੱਲਿਓ ਸਕਰੀਨਸ਼ਾਟ ਤੇ ਕਰੀ ਚੱਲਿਓ ਆਰਡਰ। ਤੇ ਨੰਬਰ ਰਹੂਗਾ ਜੀ ਇਹ ਵਾਲੇ ਸੂਟ ਦਾ ਚਾਰ, ਚਾਰ ਨੰਬਰ ਸੂਟ ਰਹੂਗਾ। ਪ੍ਰਾਈਸ ਰਹੂਗਾ ਸਾਰੇ ਸੂਟਾਂ ਦਾ ਸਾਢੇ ਪੰਦਰਾਂ ਸੌ। ਸਾਢੇ ਪੰਦਰਾਂ ਸੌ ਦੇ ਵਿੱਚ ਇਹ ਵਾਲਾ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਹੋਊਗਾ। ਲਓ, ਨੈਕਸਟ ਕਲਰ ਇਹ ਸੇਮ ਡਿਜ਼ਾਈਨ ਦੇ ਵਿੱਚ ਹੀ ਚੈੱਕ ਕਰ ਲਓ। ਦੇਖੋ, ਗ੍ਰੀਨ ਕਲਰ ਨਾਲ ਕੰਟਰਾਸਟ ਹੈ ਇਹਦਾ ਸੇਮ ਹੀ। ਦੇਖੋ, ਗ੍ਰੀਨ ਕਲਰ ਦਾ ਧਾਗਾ ਲੱਗਿਆ ਇੱਕ ਇਹਦੇ ਵਿੱਚ, ਜਿਹੜਾ ਹੋਰ ਕਲਰ ਥੋੜਾ ਜਿਹਾ ਲਵੈਂਡਰ ਆ ਰਿਹਾ, ਉਹਦਾ ਧਾਗਾ ਚੱਲਿਆ ਹੋਇਆ। ਦੋ ਧਾਗਿਆਂ ਦੇ ਨਾਲ ਹੀ, ਜ਼ਿਆਦਾ ਉਹ ਨਹੀਂ ਹੈਗਾ ਜਿਹੜੀਆਂ ਭੈਣਾਂ ਕਹਿਣ ਵੀ ਬਾਹਲਾ ਹੀ ਭੜਕੀਲਾ ਜਿਹਾ ਅਲੱਗ ਜਿਹਾ ਲੱਗਦਾ। ਬਹੁਤ ਸੋਹਣੇ ਸਿੰਪਲ ਸੋਬਰ ਜਿਹੇ ਵਰਕ ਹੋਏ ਹੋਏ ਆ। ਬਾਟਮ ਵੀ ਡਿਜੀਟਲ ਮਿਲ ਰਹੀ ਆ ਤੁਹਾਨੂੰ, ਸ਼ਰਟ ਵੀ ਸਾਰੀ ਡਿਜੀਟਲ ਮਿਲ ਰਹੀ ਆ। ਬਾਕੀ ਮੇਨ ਹੈਗਾ ਫੈਬਰਿਕ, ਜਿਹੜਾ ਕਿ ਬਿਲਕੁਲ ਹੀ ਗਰਮੀਆਂ ਦਾ ਸਭ ਤੋਂ ਸਕੂਨਦਾਰ ਫੈਬਰਿਕ, ਪਿਓਰ lawn cotton ਆ। ਸਭ ਤੋਂ ਸੋਹਣੀ ਕਲੈਕਸ਼ਨ ਆ। ਬਾਕੀ ਬਹੁਤ ਸੋਹਣੀ ਫ੍ਰੈਗਨੈਂਸ ਵਾਲਾ ਕੱਪੜਾ ਵਾ, ਬਹੁਤ ਹੀ ਸੋਹਣੀ ਫ੍ਰੈਗਨੈਂਸ ਆਉਂਦੀ ਆ। ਨਾਲ ਬਹੁਤ ਸੋਹਣੇ ਬਟਰ ਵਰਗੇ ਹੈਗੇ ਆ ਵਿਸਕੋਸ ਮਸਲੀਨ ਦੇ ਨਾਲ ਦੁਪੱਟੇ ਲੱਗੇ ਹੋਏ ਆ। ਤੇ ਨੰਬਰ ਹੈਗਾ ਜੀ ਪੰਜ, ਪੰਜ ਨੰਬਰ ਸੂਟ ਆ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ। ਜਿੰਨੀ ਵੀ ਅੱਜ ਦੀ ਕਲੈਕਸ਼ਨ ਰਹੂਗੀ, ਬਹੁਤ ਪਿਆਰੀ ਰਹੂਗੀ, ਬਹੁਤ ਹੀ ਸੋਹਣੀ ਤੇ ਸਾਰੀ ਹੀ ਪ੍ਰੀਮੀਅਮ ਕਾਟਨ ਦੇ ਉੱਪਰ ਰਹੂਗੀ। ਲੋਕਲ ਕਾਟਨ ਨਹੀਂ ਰਹੂਗੀ ਜੀ, ਜਿਵੇਂ ਕਿ ਕੈਮਰਿਕ ਕਾਟਨ ਆ ਜਾਂਦੀ ਆ, ਉਹ ਵਾਲਾ ਬੇਸ ਨਹੀਂ ਹੈਗਾ, ਸਾਰੀ ਪ੍ਰੀਮੀਅਮ ਕਾਟਨ ਦੇ ਉੱਪਰ ਹੀ ਆ। ਕਿਸੇ ਵੀ ਸੂਟ ਨੂੰ, ਜਿੰਨੇ ਵੀ ਅੱਜ ਦੇ ਮੈਂ ਸੂਟ ਦਿਖਾ ਰਹੀ ਹਾਂ, ਕਿਸੇ ਨੂੰ ਲਾਈਨਿੰਗ ਅੰਡਰ ਸ਼ਰਟ ਕਿਸੇ ਚੀਜ਼ ਦੀ ਨੀਡ ਨਹੀਂ। ਬਿਨਾਂ ਲਾਈਨਿੰਗ ਅੰਡਰ ਸ਼ਰਟ ਤੋਂ ਜਿਵੇਂ ਮਰਜ਼ੀ ਤੁਸੀਂ ਸੂਟਾਂ ਨੂੰ ਬਣਾ ਸਕਦੇ ਹੋ। ਆ ਲਓ ਜੀ, ਇਦਾਂ ਰਹੂਗਾ ਜੀ ਨੈਕਸਟ ਪ੍ਰਿੰਟ। ਇਹਦਾ ਵੀ ਬਹੁਤ ਸੋਹਣਾ ਸਾਰਾ ਆਲ ਓਵਰ ਪ੍ਰਿੰਟਿੰਗ ਰਹੂਗੀ ਤੇ ਘੇਰੇ ਦੇ ਉੱਪਰ ਲੈਸਿਸ ਦਾ ਤੇ ਵਰਕ। ਜਿਹੜੀਆਂ ਭੈਣਾਂ ਭਾਲਦੀਆਂ ਨਾ ਘੇਰੇ ਦੇ ਉੱਤੇ ਵਰਕ, ਆਹ ਵਾਲਾ ਡਿਜ਼ਾਈਨ ਬਹੁਤ ਸੋਹਣਾ, ਘੇਰੇ ਤੇ ਸਾਰਾ ਵਰਕ ਆਊਗਾ, ਲੈਸਿਸ ਦਾ ਡਿਜ਼ਾਈਨ ਰਹੂਗਾ। ਨਾਲ ਆਉਣਗੇ ਜੀ ਪਿਓਰ ਦੇ ਦੁਪੱਟੇ।
ਆ ਲਓ ਜੀ, ਨਾਲ ਆਊਗਾ ਪਿਓਰ ਦਾ ਦੁਪੱਟਾ। ਜਿਹੜੀਆਂ ਭੈਣਾਂ ਮਸਲੀਨ ਦੇ ਦੁਪੱਟੇ ਲੈ ਕੇ ਅੱਕ ਚੁੱਕੀਆਂ ਤਾਂ ਪਿਓਰ ਦਾ ਲੈਣਾ ਪਸੰਦ ਕਰਦੀਆਂ ਨੇ, ਤਾਂ ਬਹੁਤ ਸੋਹਣਾ ਵਾ। ਜ਼ਿਆਦਾ ਬਿਲਕੁਲ ਵੀ ਕੋਈ ਡਾਰਕ ਫੁੱਲ ਨਹੀਂ, ਕੁਛ ਨਹੀਂ ਹੈਗਾ, ਡਾਰਕ ਪ੍ਰਿੰਟਿੰਗ ਨਹੀਂ, ਬਹੁਤ ਸੋਹਣਾ ਮਿੱਠਾ ਪਿਆਰਾ ਜਿਹਾ ਬੇਸ ਨਾਲ ਦਾ ਹਨਾ ਦੁਪੱਟਾ ਵਾ, ਬਹੁਤ ਸੋਹਣਾ ਦੁਪੱਟਾ ਲੱਗਿਆ ਹੋਇਆ। ਤੇ ਨੰਬਰ ਹੈਗਾ ਜੀ ਸੂਟ ਦਾ ਛੇ, ਛੇ ਨੰਬਰ ਸੂਟ ਰਹੂਗਾ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ, ਤਿੰਨੇ ਹੀ ਕਲਰ ਇਹਦੇ ਬਹੁਤ ਪਿਆਰੇ ਨੇ। ਆ ਲਓ ਜੀ, ਸੇਮ ਘੇਰੇ ਦੇ ਉੱਪਰ ਲੈਸਿਸ, ਪਿੰਟੈਕਸ ਦਾ ਡਿਜ਼ਾਈਨ, ਨਾਲ ਸਾਰਾ ਵਰਕ, ਬਹੁਤ ਸੋਹਣਾ ਸਾਰਾ ਵਰਕ ਹੋਇਆ ਹੋਇਆ, ਜਿਹੜਾ ਅੱਜ ਕੱਲ ਪੂਰਾ ਟ੍ਰੈਂਡਿੰਗ ਤੇ ਚੱਲ ਰਿਹਾ ਵਰਕ, ਉਹ ਵਾਲਾ ਵਰਕ ਆ ਘੇਰੇ ਦੇ ਉੱਪਰ। ਨਾਲ ਸੇਮ ਆਉਣਗੇ ਪਿਓਰ ਦੇ ਦੁਪੱਟੇ। ਸੈਕੰਡ ਕਲਰ ਇਹਦੇ ਵਿੱਚ ਆਹ ਵਾਲਾ ਆਪਾਂ ਖੋਲਿਆ ਗ੍ਰੀਨ, ਲਾਈਟ ਮਿੱਠਾ ਜਿਹਾ ਪਿਸਤਾ ਗ੍ਰੀਨ ਕਲਰ ਆ ਇਹ। ਅਗਲਾ ਹੈਗਾ ਵਾ ਲਾਈਟ ਲਵੈਂਡਰ ਪਰਪਲ ਜਿਹਾ ਸ਼ੇਡ। ਨੰਬਰ ਰਹੂਗਾ ਜੀ ਸੱਤ, ਸੱਤ ਨੰਬਰ ਸੂਟ ਰਹੂਗਾ। ਲਓ ਜੀ, ਅਗਲਾ ਹੈਗਾ ਜੀ ਲੈਮਨ ਜਿਹਾ ਸ਼ੇਡ, ਯੈਲੋ ਲੈਮਨ ਜਿਹਾ ਸ਼ੇਡ, ਗ੍ਰੇ ਲੈਮਨ ਦਾ ਹੈਗਾ ਵਾ, ਬਹੁਤ ਹੀ ਪਿਆਰਾ। ਨਾਲ ਸੇਮ ਹੀ ਆਊਗਾ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਜਿਹਾ ਦੁਪੱਟੇ ਨੇ ਨਾਲ ਲੱਗੇ ਹੋਏ ਗ੍ਰੇ ਲੈਮਨ ਜਿਹੀ। ਤੇ ਨਾਲ ਇਹਦੇ ਹੈਗਾ ਨੰਬਰ ਜੀ ਇਹ ਅੱਠ, ਅੱਠ ਨੰਬਰ ਸੂਟ ਰਹੂਗਾ। ਤਿੰਨੇ ਹੀ ਕਲਰ ਸੁਪਰ ਨੇ, ਜਿਹੜਾ ਮਰਜ਼ੀ ਕਲਰ ਲੈ ਸਕਦੇ ਹੋ ਇਹਨਾਂ ਸੂਟਾਂ ਦੇ ਵਿੱਚੋਂ। ਆ ਲਓ ਜੀ, ਹੁਣ ਇੱਕ ਪੀਸ ਤੁਹਾਨੂੰ ਮੈਂ ਦਿਖਾ ਰਹੀ ਹਾਂ ਚਿਕਨਕਾਰੀ ਦੇ ਵਿੱਚ। ਚਿਕਨਕਾਰੀ ਦੇ ਵਿੱਚ ਪੀਸ ਤਾਂ ਇਹ ਹੈਗਾ ਬਣਿਆ ਹੋਇਆ, ਪਰ ਇਹਦੇ ਵਿੱਚ ਕੋਈ ਵੀ ਮਤਲਬ ਕਿ ਉੱਦਾਂ ਨਹੀਂ ਹੈਗੀ, ਜਿਵੇਂ ਚਿਕਨਕਾਰੀ ਦੇ ਵਿੱਚ ਗਲੀਆਂ ਜਿਹੀਆਂ ਮਿਲਦੀਆਂ ਹੁੰਦੀਆਂ ਨਾ, ਉਹ ਵਾਲੀਆਂ ਗਲੀਆਂ ਨਹੀਂ ਹੈਗੀਆਂ। ਉੱਪਰ ਸਾਰਾ ਕੰਮ ਚਿਕਨਕਾਰੀ ਦਾ ਹੋਇਆ, ਇੱਕ ਪਰਸੈਂਟ ਵੀ ਸੂਟ ਨੂੰ ਨਾ ਤਾਂ ਲਾਈਨਿੰਗ ਦੀ ਨਾ ਅੰਡਰਸ਼ਰਟ ਦੀ। ਕਈ ਭੈਣਾਂ ਨੂੰ ਹੁੰਦਾ ਵੀ ਚਿਕਨਕਾਰੀ ਆ ਤਾਂ ਵਿੱਚ ਗਲੀਆਂ ਹੋਣਗੀਆਂ ਤਾਂ ਸਾਨੂੰ ਲਾਈਨਿੰਗ ਵਗੈਰਾ ਲਗਾਉਣੀ ਪਊਗੀ, ਬਟ ਇਹਦੇ ਸਾਰੇ ਬੇਸ ਦੇ ਉੱਪਰਲੀ ਸਾਈਡ ਸਾਰੇ ਚਿਕਨਕਾਰੀ ਹੋਈ ਆ, ਕੋਈ ਵੀ ਗਲੀ ਕੁਛ ਨਹੀਂ ਹੈਗਾ। ਸੋ ਤੁਸੀਂ ਜਿਵੇਂ ਮਰਜ਼ੀ ਇਹਨੂੰ ਹਨਾ ਬਿਨਾਂ ਲਾਈਨਿੰਗ ਤੋਂ ਸਟਿਚਿੰਗ ਕਰਵਾ ਸਕਦੇ ਹੋ ਇਹਦੇ ਸੂਟ ਦੀ। ਨਾਲ ਇਹ ਸਿੰਗਲ ਪੀਸ ਆ, ਸੋਲੋ ਪੀਸ ਹੀ ਆਪਣੇ ਕੋਲ ਆਇਆ, ਬਿਲਕੁਲ ਲਾਈਟ ਫਰੋਜ਼ੀ ਸ਼ੇਡ ਦੇ ਉੱਪਰ ਆ, ਸਾਰੀ ਡਿਜੀਟਲ ਪ੍ਰਿੰਟਿੰਗ ਦੀ ਸ਼ਰਟ ਰਹੂਗੀ ਤੇ ਨਾਲ ਫਰੰਟ ਐਂਡ ਬੈਕ ਰਹੂਗਾ ਜੀ ਸਾਰਾ ਚਿਕਨਕਾਰੀ ਵਾਲਾ। ਫਰੰਟ ਕਲਰ, ਫਰੰਟ ਵੀ ਸਾਰਾ ਚਿਕਨਕਾਰੀ ਨਾਲ ਆ, ਬੈਕ ਵੀ ਸਾਰੀ ਸਾਰੀ ਸ਼ਰਟ ਯਾਨੀ ਕਿ ਚਿਕਨਕਾਰੀ ਤੇ ਰਹੂਗੀ। ਚਿਕਨਕਾਰੀ ਦਾ ਸਾਰਾ ਕੰਮ ਹੋਇਆ ਹੋਇਆ ਤੇ ਬਿਨਾਂ ਲਾਈਨਿੰਗ ਤੋਂ ਬਣੂਗਾ, ਨਾਲ ਡਿਜੀਟਲ ਹੀ ਰਹੂਗੀ ਬਾਟਮ, ਡਿਜੀਟਲ ਬਾਟਮ ਰਹੂਗੀ। ਬਹੁਤ ਹੀ ਪਿਆਰੀ ਗਰਮੀਆਂ ਦੇ ਬਹੁਤ ਹੀ ਸੋਹਣੇ ਮਿੱਠੇ ਠੰਡੇ ਜਿਹੇ ਕਲਰ ਆਏ ਨੇ। ਨਾਲ ਰਹੂਗਾ ਵਿਸਕੋਸ ਮਸਲੀਨ ਦਾ ਹੀ ਦੁਪੱਟਾ। ਇਹ ਦੁਪੱਟੇ ਸਕੂਨਦਾਰ ਹੁੰਦੇ ਨੇ ਗਰਮੀਆਂ ਦੇ ਲਈ, ਜਿਵੇਂ ਆਪਾਂ ਫੈਬਰਿਕ ਭਾਲਦੇ ਆ ਨਾ ਸਕੂਨ ਵਾਲਾ, ਤਾਂ ਜ਼ਿਆਦਾਤਰ ਹੁਣ ਦੁਪੱਟਾ ਚਾਹੇ ਜਿੱਡਾ ਮਰਜ਼ੀ ਬ੍ਰਾਂਡ ਆ ਮਸਲੀਨ ਦੇ ਹੀ ਲਗਾਉਣ ਲੱਗੇ, ਕਿਉਂਕਿ ਸਭ ਤੋਂ ਜ਼ਿਆਦਾ ਵਧੀਆ ਨੇ, ਸਕੂਨ ਆ ਇਹਨਾਂ ਦੁਪੱਟਿਆਂ ਦੇ ਵਿੱਚ ਵੀ, ਜਿਵੇਂ ਮਰਜ਼ੀ ਆਪਾਂ ਗਰਮੀਆਂ 'ਚ ਵੀਅਰ ਕਰਦੇ ਆ ਹਨਾ। ਆ ਲਓ, ਨੰਬਰ ਰਹੂਗਾ ਜੀ ਨੌ, ਨੌ ਨੰਬਰ ਸੂਟ ਰਹੂਗਾ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ।
ਲਓ ਜੀ, ਅੱਜ ਦੀ ਵੀਡੀਓ ਦਾ ਲਾਸਟ ਸੈੱਟ ਆਈਸਕ੍ਰੀਮ ਜਿਹਾ ਚਾਰਟ ਆ। ਕਲਰ ਇੰਨੇ ਸੋਹਣੇ ਆਏ ਨੇ, ਕਲਰ ਕੰਬੀਨੇਸ਼ਨ ਸੂਟਾਂ ਦੇ ਬਹੁਤ ਵਧੀਆ, ਬਹੁਤ ਪਿਆਰੇ ਆਏ ਨੇ। ਕਲਰਾਂ ਕਰਕੇ ਡਿਜ਼ਾਈਨ ਸੁਪਰ ਹਿੱਟ ਆ। ਆ ਲਓ, ਪੀਚ ਕਲਰ ਆ ਇਹ, ਪੀਚ ਕਲਰ ਦੇ ਉੱਪਰ ਆ। ਦੇਖੋ, ਜਿੰਨਾ ਵੀ ਕੰਮ ਆ ਨਾ, ਸਾਰਾ ਥ੍ਰੈਡ ਦੇ ਨਾਲ ਹਾਈਲਾਈਟ ਹੋਇਆ ਹੋਇਆ। ਤੁਹਾਨੂੰ ਦਿਖਦਾ ਹੋਣਾ ਸਾਰਾ ਕੰਮ ਹਾਈਲਾਈਟ ਹੋਇਆ। ਮੈਂ ਦੂਸਰੇ ਪੀਸ ਤੇ ਤੁਹਾਨੂੰ ਦਿਖਾਉਣੀ ਆ ਨੇੜਿਓਂ ਕਰਕੇ। ਆ ਦੇਖੋ, ਸਾਰੇ ਕੰਮ ਨੂੰ ਥ੍ਰੈਡ ਦੇ ਨਾਲ ਹਾਈਲਾਈਟ ਕੀਤਾ ਹੋਇਆ, ਬਹੁਤ ਸੋਹਣਾ ਕੰਮ ਕੀਤਾ। ਸਾਰੇ ਫਲਾਵਰ ਨਾ ਥ੍ਰੈਡ ਉੱਪਰ ਚੱਲ ਕੇ ਹਾਈਲਾਈਟ ਹੋਏ ਹੋਏ ਨੇ। ਸਾਰਾ ਫਰੰਟ ਤੁਹਾਨੂੰ ਹਾਈਲਾਈਟ ਮਿਲੂਗਾ ਇਹਦਾ ਤੇ ਬੈਕ ਸਾਰੀ ਸੇਮ ਹੀ ਰਹੂਗੀ, ਮਤਲਬ ਕਿ ਪਿੱਛੇ ਥ੍ਰੈਡ ਦਾ ਕੰਮ ਨਹੀਂ ਮਿਲੂਗਾ, ਸਾਰੇ ਫਰੰਟ ਦੇ ਉੱਤੇ ਥ੍ਰੈਡ ਦਾ ਕੰਮ ਮਿਲੂਗਾ। ਕੱਪੜਾ ਬਹੁਤ ਹੀ ਜ਼ਿਆਦਾ ਫਾਈਨ, ਸੁਪਰ ਕੁਆਲਿਟੀ ਦਾ ਕੱਪੜਾ ਵਾ ਤੇ ਨਾਲ ਸੇਮ ਆਊਗੀ ਪਲੇਨ ਪੀਚ ਕਲਰ, ਡਿਜੀਟਲ ਨਹੀਂ ਹੈਗੀ, ਪਲੇਨ ਆ ਜੀ, ਬਾਟਮ ਪਲੇਨ ਰਹੂਗੀ। ਠੀਕ ਹੈ ਜੀ, ਨਾਲ ਰਹੂਗਾ ਵਿਸਕੋਸ ਮਸਲੀਨ ਦਾ ਹੀ ਦੁਪੱਟਾ। ਆ ਲਓ ਜੀ, ਬਿਲਕੁਲ ਸੌਫਟ ਵਾਲਾ ਵਿਸਕੋਸ ਮਸਲੀਨ ਆ, ਬਹੁਤ ਹੀ ਸੋਹਣੀ, ਬਹੁਤ ਹੀ ਪਿਆਰੀ। ਲਓ ਜੀ, ਪੂਰਾ ਖੁੱਲੇ ਡੁੱਲੇ ਦੁਪੱਟੇ ਨੇ, ਇੱਕ ਪਰਸੈਂਟ ਵੀ ਲੰਬਾਈ ਚੌੜਾਈ 'ਚ ਕਿਸੇ ਤਰ੍ਹਾਂ ਦਾ ਕੋਈ ਵੀ ਕੰਪਰੋਮਾਈਜ਼ ਨਹੀਂ ਹੈਗਾ। ਬਹੁਤ ਪਿਆਰਾ ਕਲਰ ਚਾਰਟ ਇਹ 'ਚ ਬਹੁਤ ਸੋਹਣਾ ਆਇਆ, ਕੰਮ ਵੀ ਸੂਟ ਦੇ ਉੱਤੇ ਬਹੁਤ ਸੋਹਣਾ ਹੋਇਆ, ਕਲਰ ਵੀ ਬਹੁਤ ਸੋਹਣੇ ਸੋਹਣੇ ਆਏ ਨੇ ਇਹਦੇ। ਆ ਲਓ, ਇਹਦਾ ਨੰਬਰ ਰਹੂਗਾ ਜੀ ਸੂਟ ਦਾ ਦਸ, ਪੀਚ ਵਾਲਾ ਦਸ ਨੰਬਰ ਸੂਟ ਰਹੂਗਾ। ਇਹਦੇ ਵਿੱਚ ਕਲਰ ਚੈੱਕ ਕਰ ਲਓ, ਘੇਰੇ ਦੇ ਉੱਪਰ ਵੀ ਸਾਰੇ ਇਸ ਤਰ੍ਹਾਂ ਸਾਰਾ ਥ੍ਰੈਡ ਵਰਕ ਦੀ ਪੱਟੀ ਲੱਗੀ ਮਿਲੂਗੀ ਤੁਹਾਨੂੰ। ਆਹ ਦੇਖੋ, ਪਿੰਕ ਉੱਤੇ ਵੀ ਮਿਲੂਗੀ, ਥ੍ਰੈਡ ਵਰਕ ਦੀ ਸਾਰੀ ਪੱਟੀ ਲੱਗੀ ਮਿਲੂਗੀ। ਬਹੁਤ ਹੀ ਪਿਆਰੀ ਜੀ, ਬਹੁਤ ਹੀ ਸੋਹਣੀ ਜੀ। ਤੇ ਇਸੇ ਤਰ੍ਹਾਂ ਹੀ ਆਹ ਲੈਮਨ ਕਲਰ ਦੇ ਉੱਪਰ ਬਹੁਤ ਸੋਹਣਾ ਲੈਮਨ ਕਲਰ ਆ। ਨੰਬਰ ਹੈਗਾ ਜੀ ਸੂਟ ਦਾ ਗਿਆਰਾਂ, ਗਿਆਰਾਂ ਨੰਬਰ ਸੂਟ ਰਹੂਗਾ। ਲਓ ਜੀ, ਨੈਕਸਟ ਹੈਗਾ ਜੀ ਪਿੰਕ ਸ਼ੇਡ, ਪਿੰਕ ਕਲਰ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਠੀਕ ਹੈ ਜੀ, ਪਿੰਕ ਕਲਰ ਵੀ ਬਹੁਤ ਪਿਆਰਾ, ਬਹੁਤ ਸੋਹਣਾ, ਨਾਲ ਪਿੰਕ ਕਲਰ ਦਾ ਹੀ ਮਿਲੂਗਾ ਦੁਪੱਟਾ। ਤੇ ਨੰਬਰ ਰਹੂਗਾ ਜੀ ਬਾਰਾਂ, ਬਾਰਾਂ ਨੰਬਰ ਸੂਟ ਰਹੂਗਾ। ਤੇ ਫੋਰਥ ਐਂਡ ਲਾਸਟ ਕਲਰ ਹੈਗਾ ਜੀ ਅੱਜ ਦੀ ਵੀਡੀਓ ਦਾ ਲਵੈਂਡਰ ਸ਼ੇਡ। ਕਲਰ ਬਹੁਤ ਪਿਆਰੇ ਆਏ ਨੇ ਸੂਟਾਂ ਦੇ। ਫੈਬਰਿਕ ਤਾਂ ਪੂਰਾ ਫਾਈਨ ਆ, ਫੈਬਰਿਕ ਕੰਨੀਓ ਨਾ ਸੋਚਿਓ, ਗਰਮੀਆਂ ਦਾ ਬਹੁਤ ਸੋਹਣਾ ਫੈਬਰਿਕ ਆ। ਮੈਂ ਇੱਕ ਇੱਕ ਚੀਜ਼ ਨੂੰ ਰਿਪੀਟ ਕਰ ਕਰ ਦੱਸਦੀ ਹੁੰਨੀ ਆ, ਬਾਕੀ ਜੋ ਜਿੱਦਾਂ ਦੀ ਮੈਂ ਫੀਲਿੰਗ ਕਰਦੀ ਆ ਫੈਬਰਿਕ ਦੀ, ਉਦਾਂ ਦੀ ਹੀ ਮੈਂ ਤੁਹਾਨੂੰ ਫੀਲ ਦੱਸਦੀ ਆ। ਸੋ ਇਹ ਨਾ ਕਦੇ ਵੀ ਸੋਚਿਓ ਕਿ ਹਾਂਜੀ ਮੈਂ ਤੁਹਾਨੂੰ ਕਾਟਨ ਕਹਿ ਦੂੰਗੀ ਤੇ ਦੇ ਦੂੰ। ਮੈਂ ਹਰ ਵੀਡੀਓ 'ਚ ਇਹ ਗੱਲ ਕਹਿਣੀ ਹੁੰਨੀ ਆ ਵੀ ਦੀਦੀ, ਜਦੋਂ ਮੈਂ ਤੁਹਾਨੂੰ ਕਹਿ ਕਿ ਫੈਬਰਿਕ ਪੂਰਾ ਫਾਈਨ ਆ, ਗਰਮੀਆਂ ਦਾ ਬੈਸਟ ਕੁਆਲਿਟੀ ਦਾ, ਬੇਫਿਕਰ ਹੋ ਕੇ ਫੈਬਰਿਕ ਕਰਨੀ, ਬਸ ਤੁਸੀਂ ਆਪਣਾ ਡਿਜ਼ਾਈਨ ਚੂਜ਼ ਕਰੋ, ਕਲਰ ਚੂਜ਼ ਕਰੋ ਤੇ ਆਪਣਾ ਸਿਲੈਕਟ ਕਰ ਸਕਦੇ ਹੋ।
ਆ ਲਓ ਜੀ, ਨੰਬਰ ਰਹੂਗਾ ਜੀ ਤੇਰਾਂ, ਤੇਰਾਂ ਨੰਬਰ ਸੂਟ ਰਹੂਗਾ। ਬਹੁਤ ਹੀ ਸੋਹਣੇ ਆ, ਬਹੁਤ ਹੀ ਪਿਆਰੇ ਜਿਹੇ ਸੂਟ ਆਏ ਨੇ ਇਹ ਅੱਜ ਦੀ ਵੀਡੀਓ ਦੇ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਆ ਤੇ ਸੁਪਰ ਆ ਤੇ ਕਲਰ ਡਿਜ਼ਾਈਨਿੰਗ ਬਹੁਤ ਸੋਹਣੀ ਹੋ ਕੇ ਆਈ ਆ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।